ਸਤਿ ਸ਼੍ਰੀ ਅਕਾਲ ਜੀ, ਖਬਰ ਪੜਤਾਲ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਸਾਡੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਸੁਰਿੰਦਰ ਡੱਲਾ ਜੀ। ਡੱਲਾ ਜੀ, ਬਹੁਤ ਬਹੁਤ ਸਵਾਗਤ ਹੈ।
ਸਤਿ ਸ਼੍ਰੀ ਅਕਾਲ ਮਨਦੀਪ ਸਿੰਘ ਜੀ।
ਡੱਲਾ ਜੀ, ਇੱਕ ਪਾਸੇ ਤਾਂ ਭਾਰਤ ਤੇ ਪਾਕਿਸਤਾਨ ਦਾ ਮੈਚ ਆ ਤੇ ਦੂਸਰੇ ਪਾਸੇ ਸ਼੍ਰੀ ਕਰਤਾਰਪੁਰ ਸਾਹਿਬ ਜਾਣ ਵਾਲੇ ਜੱਥੇ ਨੂੰ ਕੇਂਦਰ ਸਰਕਾਰ ਦੇ ਵੱਲੋਂ ਰੋਕ ਲਗਾ ਦਿੱਤੀ ਗਈ ਹੈ। ਸੋ ਇਸ ਤੋਂ ਬਾਅਦ ਇਹ ਮੁੱਦਾ ਜਿਹੜਾ ਕਾਫੀ ਭਖ ਗਿਆ। ਪੰਜ ਮੈਂਬਰੀ ਕਮੇਟੀ ਇਸ ਦੇ ਵਿਰੋਧ ਦੇ ਵਿੱਚ ਆਈ ਹੈ, giani harpreet singh ਦਾ ਬਿਆਨ ਇਸ ਦੇ ਵਿਰੋਧ ਦੇ ਵਿੱਚ ਆਇਆ ਅਤੇ ਉਸ ਤੋਂ ਬਾਅਦ ਭਗਵੰਤ ਸਿੰਘ ਮਾਨ ਦੇ ਵੱਲੋਂ ਵੀ ਇੱਕ ਪ੍ਰੈਸ ਕਾਨਫਰੰਸ ਇਸ ਮੁੱਦੇ ਨੂੰ ਲੈ ਕੇ ਕੀਤੀ ਗਈ ਹੈ। ਸੋ ਹੁਣ ਕੀ ਰੁਖ ਹੋਊਗਾ ਭਾਰਤੀ ਜਨਤਾ ਪਾਰਟੀ ਦਾ ਇਸ ਮੁੱਦੇ ਨੂੰ ਲੈ ਕੇ, ਇਹਦੇ ਉੱਪਰ ਵਿਸ਼ਲੇਸ਼ਣ ਜ਼ਰੂਰ ਸਾਂਝਾ ਕਰੋ। ਡੱਲਾ ਜੀ, ਇਹਦੇ ਨਾਲ ਹੀ ਰਾਹੁਲ ਗਾਂਧੀ ਮਾਮਲੇ ਦੇ ਉੱਪਰ ਜਿਹੜਾ ਵਿਵਾਦ ਹੈ, ਉਹਦੇ ਉੱਪਰ ਵੀ ਆਪਣੀ ਟਿੱਪਣੀ ਜ਼ਰੂਰ ਸਾਂਝੀ ਕਰੋ।
ਦੇਖੋ, ਦੋਵੇਂ ਹੀ ਬੜੀ ਹੈਰਾਨੀਜਨਕ ਗੱਲਾਂ ਬਣੀਆਂ ਨੇ। ਮੈਂ ਰਾਹੁਲ ਗਾਂਧੀ ਤੋਂ ਸ਼ੁਰੂ ਕਰਦਾ ਔਰ ਭਾਰਤੀ ਜਨਤਾ ਪਾਰਟੀ ਕਿਵੇਂ ਫੇਰ ਵੱਡੀਆਂ ਗਲਤੀਆਂ ਕਰ ਰਹੀ ਹੈ ਸਿੱਖਾਂ ਦੇ ਮਾਮਲੇ 'ਚ, ਉਹਦਾ ਵੀ ਜ਼ਿਕਰ ਕਰਦਾ। ਪਰ ਸਭ ਤੋਂ ਪਹਿਲਾਂ ਦੇਖੋ, ਜਿਸ ਤਰ੍ਹਾਂ ਨਾਲ ਕੱਲ ਗਾਂਧੀ ਪਰਿਵਾਰ ਦੇ ਮੈਂਬਰ ਰਾਹੁਲ ਗਾਂਧੀ ਨੂੰ ਗੁਰਦਾਸਪੁਰ ਦੇ ਵਿੱਚ ਇੱਕ ਗੁਰਦੁਆਰਾ ਸਾਹਿਬ ਦੇ ਵਿੱਚ ਸਿਰੋਪਾਓ ਦਿੱਤਾ ਗਿਆ, ਜਿਹੜਾ ਗੁਰਦੁਆਰਾ ਸਾਹਿਬ ਦਾ ਪ੍ਰਬੰਧ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅਧੀਨ ਹੈ, ਉਸ ਗੁਰਦੁਆਰਾ ਸਾਹਿਬ ਦੇ ਵਿੱਚ ਰਾਹੁਲ ਗਾਂਧੀ ਨੂੰ ਸਿਰੋਪਾਓ ਦਿੱਤਾ ਗਿਆ ਤੇ ਇਹ ਮਾਮਲਾ ਬਹੁਤ ਵੱਡਾ ਬਣ ਗਿਆ। ਦਾਅਵੇ ਤਾਂ ਇਹ ਆ ਰਹੇ ਨੇ, ਹੁਣ ਇਹ ਕਹਿ ਰਹੇ ਨੇ ਜਿਹੜੇ ਐਸਜੀਪੀਸੀ ਮੈਂਬਰ ਨੇ, ਭਾਵੇਂ ਗੁਰਚਰਨ ਸਿੰਘ ਗਰੇਵਾਲ ਨੇ, ਮੈਂ ਸੁਣਿਆ ਉਹਨਾਂ ਨੂੰ ਵੱਖ-ਵੱਖ ਟੈਲੀਵਿਜ਼ਨਾਂ ਚੈਨਲਾਂ ਤੇ, ਔਰ ਇੱਕ ਟੈਲੀਵਿਜ਼ਨ ਚੈਨਲ ਤੇ ਉਹ ਕਹਿ ਰਹੇ ਸੀ ਕਿ ਅਸੀਂ ਮਾਮਲੇ ਦੀ ਜਾਂਚ ਕਰਾਵਾਂਗੇ। ਹੁਣ ਕਈ ਤਰ੍ਹਾਂ ਦੇ ਨਵੇਂ ਸਵਾਲ ਖੜੇ ਹੋ ਗਏ ਨੇ, ਕਿਉਂਕਿ ਨਿੰਦਾ ਹਰ ਪਾਸਿਓਂ ਹੋ ਰਹੀ ਹੈ। ਪੰਜ ਮੈਂਬਰੀ ਕਮੇਟੀ ਨੇ, giani harpreet singh ਨੇ, ਸਾਰੇ ਪਾਸਿਓਂ ਨਿੰਦਾ ਹੋ ਰਹੀ ਹੈ ਕਿ ਉਹ ਪਰਿਵਾਰ ਜਿਸ ਪਰਿਵਾਰ ਦੀ ਸਰਕਾਰ ਤੇ ਆਪਰੇਸ਼ਨ ਬਲੂ ਸਟਾਰ ਦੇ ਇਲਜ਼ਾਮ ਨੇ ਔਰ ਜਿਸ ਪਾਰਟੀ ਦੇ ਲੀਡਰਾਂ ਨੇ ਔਰ ਜਿਸ ਪਾਰਟੀ ਦੀ ਸਰਕਾਰ ਦੇ ਰਾਜ ਦੇ ਵਿੱਚ 84 ਦਾ ਕਤਲੇਆਮ ਹੋਇਆ ਹੋਵੇ, ਉਸ ਪਰਿਵਾਰ ਦੇ ਮੈਂਬਰ ਨੂੰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਹੇਠ ਚੱਲ ਰਹੇ ਗੁਰਦੁਆਰਾ ਸਾਹਿਬ ਦੇ ਵਿੱਚ ਸਿਰੋਪਾਓ ਦਿੱਤਾ ਗਿਆ। ਇਹ ਆਪਣੇ ਆਪ ਦੇ ਵਿੱਚ ਮਾਮਲਾ ਰਾਜਨੀਤਿਕ ਤੌਰ ਤੇ ਵੀ ਔਰ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਲਈ ਵੀ ਬਹੁਤ ਵੱਡੀ ਚੁਣੌਤੀ ਬਣ ਗਿਆ। ਹੁਣ ਇਹਦਾ ਜਵਾਬ ਐਸਜੀਪੀਸੀ ਕੀ ਦੇਵੇਗੀ? ਹਾਲਾਂਕਿ ਗੱਲਾਂ ਦਾਅਵੇ ਕਈ ਕੀਤੇ ਜਾ ਰਹੇ ਨੇ ਐਸਜੀਪੀਸੀ ਵੱਲੋਂ ਕਿ ਜਾਂਚ ਕੀਤੀ ਜਾਏਗੀ, ਜਿਨ੍ਹਾਂ ਨੇ ਵੀ ਇਹ ਗਲਤੀ ਕੀਤੀ ਹੈ ਉਹਨਾਂ ਤੇ ਅਸੀਂ ਕਾਰਵਾਈ ਕਰਾਂਗੇ, ਪੂਰੇ ਮਾਮਲੇ ਦੀ ਪੜਤਾਲ ਕਰਾਂਗੇ, ਪਰ ਇਹ ਮਾਮਲਾ ਪੂਰੀ ਤਰ੍ਹਾਂ ਨਾਲ ਸਿਆਸੀ ਬਣ ਗਿਆ, ਕਿਉਂਕਿ ਇਲਜ਼ਾਮ ਕੀ ਲੱਗਦੇ ਨੇ ਮੌਜੂਦਾ ਐਸਜੀਪੀਸੀ ਦੇ ਪ੍ਰਬੰਧ ਤੇ? ਇਲਜ਼ਾਮ ਇਹ ਲੱਗਦੇ ਨੇ ਕਿ ਤਖਤ ਸਾਹਿਬਾਨਾਂ ਦੀ, ਪਰੰਪਰਾਵਾਂ ਦੀ, ਸਿੱਖ ਸੰਸਥਾਵਾਂ ਦੀ ਮਾਨ ਮਰਿਆਦਾ ਬਹਾਲ ਕਰਨ ਦੇ ਵਿੱਚ ਇਹ ਮੌਜੂਦਾ ਪ੍ਰਬੰਧ ਓਡਾ ਸਮਰੱਥ ਨਹੀਂ ਹੈ।
ਔਰ ਕੱਲ shiromani Akali Dal ਅੰਮ੍ਰਿਤਸਰ ਦੇ ਪ੍ਰਧਾਨ ਸਿਮਰਨਜੀਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਹੀ ਕੱਲ ਇੱਕ ਬਹੁਤ ਵੱਡਾ ਵਿਸ਼ਾਲ ਮਾਰਚ ਵੀ ਕੱਢਿਆ ਗਿਆ ਸੀ, ਜਿਹਦੇ ਵਿੱਚ ਬਾਰ-ਬਾਰ ਇਹ ਗੱਲ ਹੋ ਰਹੀ ਸੀ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ, ਜਿਹਦਾ ਕਾਰਜਕਾਲ 2011 ਤੋਂ ਸ਼ੁਰੂ ਹੋ ਕੇ 2016 ਚ ਖਤਮ ਹੁੰਦਾ ਹੈ, ਇਹਨੂੰ ਕਿਉਂ ਨਹੀਂ ਨਵੇਂ ਸਿਰੇ ਤੋਂ ਇਹਦੀਆਂ ਚੋਣਾਂ ਕਰਾਈਆਂ ਜਾਂਦੀਆਂ ਲੋਕਤਾਂਤਰਿਕ ਤਰੀਕੇ ਦੇ ਨਾਲ? ਔਰ ਤੁਸੀਂ ਵੇਖੋ, ਜਿਹੜੀ ਦੇਸ਼ ਦੀ ਪਾਰਲੀਮੈਂਟ ਹੈ ਉਹਦੇ 'ਚ ਕਿੰਨੀ ਵਾਰੀ ਚੋਣਾਂ ਹੋ ਗਈਆਂ ਤੇ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਮਹਿਜ਼ 7-8 ਵਾਰੀ ਹੋਈਆਂ ਨੇ ਹੁਣ ਤੱਕ, ਜਦਕਿ ਹਰ 5 ਸਾਲ ਬਾਅਦ ਸਿੱਖਾਂ ਦੀ ਮਿੰਨੀ ਪਾਰਲੀਮੈਂਟ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ ਨੇ। ਗੱਲ ਕੇਂਦਰ ਤੇ ਵੀ ਜਾਂਦੀ ਹੈ, ਕਿਉਂਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਦੀ ਜ਼ਿੰਮੇਵਾਰੀ ਕੇਂਦਰ ਸਰਕਾਰ ਦੀ ਹੈ। ਮੌਜੂਦਾ ਸਮੇਂ 'ਚ ਕੇਂਦਰ ਸਰਕਾਰ ਬੀਜੇਪੀ ਦੀ ਹੈ। ਜਦੋਂ ਤੱਕ akali ਬੀਜੇਪੀ ਦੀ ਸਾਂਝ ਸੀ, ਉਦੋਂ ਤੱਕ ਇਹ ਇਲਜ਼ਾਮ ਲੱਗਦੇ ਰਹੇ ਕਿ shiromani Akali Dal ਔਰ ਬੀਜੇਪੀ 9 ਮਾਸ ਦਾ ਰਿਸ਼ਤਾ ਹੈ, ਔਰ ਐਸਜੀਪੀਸੀ ਦੀਆਂ ਚੋਣਾਂ ਦੇ ਵਿੱਚ ਭਾਰਤੀ ਜਨਤਾ ਪਾਰਟੀ ਇਸ ਕਰਕੇ ਚੋਣਾਂ ਦਾ ਅਮਲ ਨਹੀਂ ਕਰਾਉਂਦੀ ਕਿਉਂਕਿ ਉਹ ਆਪਣੀ ਭਾਈਵਾਲ ਪਾਰਟੀ shiromani Akali Dal ਦੇ ਨਾਲ ਸਮਝੌਤੇ 'ਚ ਹੈ ਤੇ shiromani Akali Dal ਚਾਹੁੰਦਾ ਹੀ ਨਹੀਂ ਕਿ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚੋਣਾਂ ਛੇਤੀ ਛੇਤੀ ਹੋਣ। ਤੁਸੀਂ ਕਦੇ ਸੁਣਿਆ ਕਿ ਐਸਜੀਪੀਸੀ ਦਾ ਵਫਦ ਕੇਂਦਰ ਕੋਲੇ ਗਿਆ ਹੋਵੇ, ਪ੍ਰਧਾਨ ਮੰਤਰੀ ਨੂੰ ਚਿੱਠੀ ਲਿਖੀ ਹੋਵੇ, ਗੁਰਦੁਆਰਾ ਕਮਿਸ਼ਨ ਨੂੰ ਚਿੱਠੀ ਲਿਖੀ ਹੋਵੇ ਵੀ ਛੇਤੀ ਛੇਤੀ ਚੋਣਾਂ ਕਰਾਓ ਜੀ, ਇੰਨੀਆਂ ਲੇਟ ਹੋ ਗਈਆਂ ਚੋਣਾਂ? ਕਦੀ sukhbir badal ਨੇ, ਹਰਸਿਮਰਤ ਕੌਰ ਬਾਦਲ ਨੇ ਪਾਰਲੀਮੈਂਟ 'ਚ ਕਿਹਾ ਹੋਵੇ ਕਿ ਤੁਸੀਂ ਐਸਜੀਪੀਸੀ ਦੀਆਂ ਚੋਣਾਂ ਕਿਉਂ ਨਹੀਂ ਕਰਾਉਂਦੇ ਜੀ, ਐਸਜੀਪੀਸੀ ਦੀਆਂ ਚੋਣਾਂ ਕਰਾਓ? ਕਿਉਂਕਿ ਉਹ ਮਾਫਕ ਹੈ sukhbir Singh badal ਦੀ ਧਿਰ ਨੂੰ। ਉਹਨਾਂ ਦਾ ਹੀ shiromani Akali Dal ਦੇ ਨਾਲ ਹੀ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕੋ ਹੀ ਗੱਲ ਹੈ, ਉਹ ਤਾਂ 9 ਮਾਸ ਦਾ ਰਿਸ਼ਤਾ shiromani Akali Dal ਤੇ shiromani ਕਮੇਟੀ। ਹੁਣ shiromani ਕਮੇਟੀ ਦੇ ਅਧੀਨ ਹੀ ਇਹ ਗੁਰਦੁਆਰਾ ਸਾਹਿਬ ਸੀ, ਜਿਹਦੇ ਕਰਕੇ ਇਹ ਪੋਲੀਟੀਕਲ ਮਾਮਲਾ ਵੱਡਾ ਹੋ ਗਿਆ ਕਿ Rahul ਗਾਂਧੀ ਨੂੰ ਸਰੋਪਾ ਦੇਤਾ। ਔਰ ਹੁਣ ਇਹਦੇ ਉੱਪਰ ਕੀ ਜਾਂਚ ਹੋਏਗੀ, ਕੀ ਇਹਦੇ ਤੇ ਕਾਰਵਾਈ ਹੋਏਗੀ, ਉਹ ਬਾਅਦ ਦੀਆਂ ਗੱਲਾਂ ਨੇ, ਪਰ ਸਵਾਲ ਖੜਾ ਹੋ ਗਿਆ ਕਿ ਕੀ ਕਿਤੇ ਇਹ ਕੋਈ ਲੁਕਵੀਂ ਯੋਜਨਾ ਦਾ ਹਿੱਸਾ ਤਾਂ ਨਹੀਂ ਹੈ? ਜਿਹੜੇ ਇਹ ਸਵਾਲ ਨੇ ਵੀ ਕਿਤੇ ਇਹ ਕਿਸੇ ਸਾਜ਼ਿਸ਼ ਅਧੀਨ ਤਾਂ ਨਹੀਂ, ਕਿਤੇ ਗਾਂਧੀ ਪਰਿਵਾਰ ਨੂੰ ਜਾਂ ਕਾਂਗਰਸ ਪਾਰਟੀ ਨੂੰ ਕੋਈ ਕਲੀਨ ਚਿੱਟ ਦੇਣ ਵਾਲੇ ਪਾਸੇ ਅੱਗੇ ਵਧਣ ਦੀ ਕਾਰਵਾਈ ਤਾਂ ਨਹੀਂ ਕਿ ਭਵਿੱਖ 'ਚ ਕੋਈ ਕਲੀਨ ਚਿੱਟ ਦੇਣੀ ਹੋਵੇ ਸਿਆਸੀ ਹਿੱਤ ਸਾਧਣ ਦੇ ਲਈ ਵੱਖ-ਵੱਖ ਧਿਰਾਂ ਨੇ। ਇਹ ਸਾਜ਼ਿਸ਼ਨ ਸਵਾਲ ਖੜੇ ਹੋ ਗਏ। ਇਹਨਾਂ ਸਵਾਲਾਂ ਦਾ ਜਵਾਬ ਦੇਣਾ ਪੈਣਾ shiromani ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ। 5 ਮੈਂਬਰੀ ਕਮੇਟੀ, ਪੁਨਰ ਸੁਰਜੀਤ akali Dal, ਉਹ ਲਗਾਤਾਰ ਇਹਦੇ ਤੇ ਸਵਾਲ ਖੜੇ ਹੋ ਰਹੇ ਨੇ। ਹੁਣ ਜਿਹੜੇ sukhbir Singh badal Giani Harpreet Singh ਤੇ 5 ਮੈਂਬਰੀ ਕਮੇਟੀ ਤੇ ਇਲਜ਼ਾਮ ਲਾਉਂਦੇ ਸੀ ਕਿ ਇਹਨਾਂ ਦਾ ਸਬੰਧ ਬੀਜੇਪੀ ਨਾਲ ਹੈ, ਉਹ ਤਾਂ ਬੀਜੇਪੀ ਲਈ ਸਖਤ ਸਟੈਂਡ ਲਈ ਬੈਠੇ ਨੇ। ਤੁਸੀਂ ਵੇਖੋ, ਜਿਵੇਂ ਗੱਲ ਕੀਤੀ ਕਿ ਨਨਕਾਣਾ ਸਾਹਿਬ ਧਾਰਮਿਕ ਜੱਥੇ ਨੇ ਜਾਣਾ, ਉਸ ਧਾਰਮਿਕ ਜੱਥੇ ਨੂੰ ਕੇਂਦਰ ਸਰਕਾਰ ਵੱਲੋਂ ਮਨਜ਼ੂਰੀ ਨਹੀਂ ਹੈ, ਜਦਕਿ ਕ੍ਰਿਕਟ ਮੈਚ ਪਾਕਿਸਤਾਨ ਨਾਲ ਖੇਡਿਆ ਜਾ ਰਿਹਾ ਹੈ, ਮੁਲਕ ਦੇ ਵਿੱਚ ਉਹਦਾ ਸਿੱਧਾ ਪ੍ਰਸਾਰਣ ਹੋ ਰਿਹਾ ਦੁਬਈ ਤੋਂ, ਔਰ ਚੌਕੇ ਛੱਕਿਆਂ ਤੇ ਤਾੜੀਆਂ ਵੱਜ ਰਹੀਆਂ ਨੇ, ਤੇ ਸ਼ਹੀਦ ਦੇ ਪਰਿਵਾਰ ਨੇ ਜਿਹੜੇ ਉਹ ਕਹਿ ਰਹੇ ਨੇ ਕਿ ਇਹ ਕਿਸ ਤਰ੍ਹਾਂ ਦੀ ਦੇਸ਼ ਭਗਤੀ ਹੈ ਜਾਂ ਇਨਸਾਨੀਅਤ ਹੈ। ਸਾਡੇ ਐਡੇ ਫੌਜੀ ਸ਼ਹੀਦ ਹੋ ਗਏ, ਸਾਡੇ ਐਡੇ ਸੈਲਾਨੀ ਮਨਦੀਪ ਜੀ ਸ਼ਹੀਦ ਹੋ ਗਏ ਜਿਹੜਾ ਹਮਲਾ ਕੀਤਾ ਗਿਆ ਪਹਿਲਗਾਮ ਦੇ ਵਿੱਚ, ਔਰ ਆਪਰੇਸ਼ਨ ਸਿੰਦੂਰ ਚੱਲ ਰਿਹਾ। ਪ੍ਰਧਾਨ ਮੰਤਰੀ ਸਾਹਿਬ ਕਹਿੰਦੇ, ਮੋਦੀ ਸਾਹਿਬ ਕਹਿੰਦੇ ਪਾਕਿਸਤਾਨ ਦੇ ਨਾਲ ਜੰਗ ਭਾਵੇਂ ਰੁਕ ਗਈ ਪਰ ਆਪਰੇਸ਼ਨ ਸਿੰਦੂਰ ਚੱਲ ਰਿਹਾ ਹੈ। ਇਹਦਾ ਮਤਲਬ ਹੈ ਜਿਹੜੀ ਇਹ ਕ੍ਰਿਕਟ ਲੜੀ ਖੇਡੀ ਜਾ ਰਹੀ ਹੈ, ਇਹ ਆਪਰੇਸ਼ਨ ਸਿੰਦੂਰ ਦੇ ਦਰਮਿਆਨ ਖੇਡੀ ਜਾ ਰਹੀ ਹੈ। ਇੱਕ ਪਾਸੇ ਤਾਂ ਆਪਰੇਸ਼ਨ ਸਿੰਦੂਰ ਦਾ ਮਤਲਬ ਹੈ ਕਿ ਇੱਕ ਤਰ੍ਹਾਂ ਨਾਲ ਅਸੀਂ ਜੰਗ ਨੂੰ ਟੈਂਪਰੇਰੀ ਰੋਕਿਆ ਸੀ। ਉਦੋਂ ਗੱਲਾਂ ਆਈਆਂ ਵੀ ਡੋਨਲਡ ਟਰੰਪ ਨੇ ਰੁਕਵਾਤੀ, ਉਦੋਂ ਮੰਨੇ ਨਹੀਂ ਸਾਡੇ ਲੋਕ, ਤੇ ਹੁਣ ਆਪਰੇਸ਼ਨ ਸਿੰਦੂਰ 'ਚ ਕ੍ਰਿਕਟ ਖੇਡ ਕੇ ਇਹ ਜਿੱਥੇ ਦੇਸ਼ ਭਗਤਾਂ ਦੇ ਜ਼ਖਮਾਂ ਤੇ ਨਮਕ ਲਾਇਆ ਗਿਆ, ਉੱਥੇ ਸ਼ਰਧਾਲੂ ਰੋਕਤੇ। ਤੁਸੀਂ ਦੇਖੋ, ਜੰਗ ਨੂੰ ਆਧਾਰ ਬਣਾ ਕੇ ਸ਼੍ਰੀ ਕਰਤਾਰਪੁਰ ਸਾਹਿਬ ਦੇ ਗੁਰਦੁਆਰਾ ਸਾਹਿਬ ਨੂੰ ਫੇਰ ਨਹੀਂ ਖੋਲ੍ਹਿਆ ਗਿਆ। ਸੰਗਤਾਂ ਉੱਥੇ ਘੱਟ ਜਾਣ, ਵੱਧ ਜਾਣ, ਕਿਉਂਕਿ ਬਹੁਤ ਤਰ੍ਹਾਂ ਦੀਆਂ ਰੁਕਾਵਟਾਂ ਨੇ। ਬਹੁਤ ਸਾਰੇ ਸਾਡੇ ਸ਼ਰਧਾਲੂਆਂ ਕੋਲੇ ਪਾਸਪੋਰਟ ਹੀ ਨਹੀਂ ਹੈ। ਬਹੁਤ ਸਾਰੇ ਸਾਡੇ ਬਜ਼ੁਰਗ ਜਿਹੜੇ ਬੇਬੇ ਬਾਪੂ ਨੇ, ਉਹਨਾਂ ਕੋਲੇ ਪਾਸਪੋਰਟ ਨਹੀਂ ਹੈ। ਬਹੁਤ ਸਾਰੇ ਲੋਕਾਂ ਦੇ ਪਾਸਪੋਰਟ ਬਣਨ ਦੇ ਪ੍ਰੋਸੈਸ 'ਚ ਹੈ। ਸੋ ਦੁਨੀਆ ਭਰ ਤੋਂ ਸਿੱਖਾਂ ਦੀ ਆਮਦ ਸ਼ੁਰੂ ਹੋਈ ਸੀ ਸ਼੍ਰੀ ਕਰਤਾਰਪੁਰ ਸਾਹਿਬ ਦੇ ਲਾਂਘੇ ਤੇ, ਔਰ ਉਹ ਵੀ ਨਹੀਂ ਹਜੇ ਤੱਕ ਖੁੱਲਿਆ। ਇਹ ਬਹੁਤ ਸਾਰੇ ਸਵਾਲ। ਮੈਂ ਫੇਰ ਗੱਲ ਕਰਦਾ ਹੁੰਦਾ, ਭਾਰਤੀ ਜਨਤਾ ਪਾਰਟੀ ਦੀ ਜਿਹੜੀ ਲੀਡਰਸ਼ਿਪ ਹੈ ਉਹਨੂੰ ਕਾਂਗਰਸ ਦੇ ਏਜੰਡੇ ਮੁਤਾਬਕ ਕੰਮ ਨਹੀਂ ਕਰਨਾ ਚਾਹੀਦਾ। ਜਿਵੇਂ ਕਾਂਗਰਸ ਕਿਤੇ ਨਾ ਕਿਤੇ ਇੱਕ ਮਤਭੇਦ ਵਾਲੀ ਸਥਿਤੀ ਬਣਾ ਕੇ ਬੈਠੀ ਸੀ ਸਿੱਖ ਮਸਲਿਆਂ ਦੇ ਵਿੱਚ, ਬੀਜੇਪੀ ਸਿੱਧੇ ਤੌਰ ਦੇ ਉੱਤੇ ਨਾ ਤਾਂ ਖੁੱਲ੍ਹ ਕੇ ਕਹਿ ਰਹੀ ਹੈ ਕਿ ਅਸੀਂ ਕਿਉਂ ਸ਼ਰਧਾਲੂਆਂ ਨੂੰ ਮਨਜ਼ੂਰੀ ਨਹੀਂ ਦੇ ਰਹੇ, ਔਰ ਨਾ ਉਹ ਖੁੱਲ੍ਹ ਕੇ ਇਹ ਦੱਸ ਰਹੀ ਹੈ ਵੀ ਅਸੀਂ ਕ੍ਰਿਕਟ ਮੈਚ ਦੀ ਮਨਜ਼ੂਰੀ ਕਿਉਂ ਦਿੱਤੀ। ਹੁਣ ਸ਼ਰਧਾਲੂ ਜਾ ਨਹੀਂ ਰਹੇ। giani harpreet singh ਨੇ ਭਾਰਤੀ ਜਨਤਾ ਪਾਰਟੀ ਤੇ ਬਹੁਤ ਤਿੱਖੇ ਇਲਜ਼ਾਮਾਤ ਉਹਨਾਂ ਨੇ ਲਗਾਏ ਨੇ, ਔਰ ਜ਼ਰੂਰ giani harpreet singh ਉਹਨਾਂ ਦਾ ਬਿਆਨ ਹੈ ਜਿਹੜਾ ਇੱਥੇ ਮੈਂ ਜ਼ਰੂਰ ਪੜ੍ਹਨਾ ਚਾਹੂੰਗਾ। ਉਹ ਕਹਿੰਦੇ, ਨਨਕਾਣਾ ਸਾਹਿਬ ਗੁਰਪੁਰਬ ਮਨਾਉਣ ਜਾ ਰਹੇ ਸਿੱਖ ਜਥੇ ਤੇ ਕੇਂਦਰ ਵੱਲੋਂ ਪਾਬੰਦੀ ਲਗਾਉਣਾ ਸਿੱਖਾਂ ਦੇ ਧਾਰਮਿਕ ਅਧਿਕਾਰ ਨੂੰ ਕੁਚਲਣ ਦੀ ਕਾਰਵਾਈ ਹੈ, giani harpreet singh ਕਹਿੰਦੇ।
ਤੇ ਉਹ ਕਹਿੰਦੇ ਜੰਗ ਦੀ ਆੜ ਵਿੱਚ ਕਰਤਾਰਪੁਰ ਕੋਰੀਡੋਰ ਨਾ ਖੋਲ੍ਹਣਾ ਭਾਰਤ ਸਰਕਾਰ ਦੀ ਸਿੱਖਾਂ ਪ੍ਰਤੀ ਬੇਈਮਾਨੀ ਹੈ। ਸੋ ਐਡਾ ਸਖਤ ਸਟੈਂਡ ਹੈ ਜਿਹੜਾ ਉਹ ਲਿਆ giani harpreet singh ਨੇ। ਸੋ ਉਹ ਬੀਜੇਪੀ ਨੂੰ ਕਹਿ ਰਹੇ ਨੇ ਕਿ ਤੁਰੰਤ ਪਾਬੰਦੀ ਜਿਹੜੀ ਹੈ, ਕਹਿੰਦੇ ਇਸ ਤਰ੍ਹਾਂ ਦੀਆਂ ਪਾਬੰਦੀਆਂ ਸਿੱਖਾਂ ਦੇ ਮਾਮਲੇ ਦੇ ਵਿੱਚ ਕੇਂਦਰੀ ਏਜੰਸੀਆਂ ਜਾਂ ਤਾਂ ਮਿਸਲੀਡ ਕਰ ਰਹੀਆਂ ਨੇ ਭਾਰਤ ਸਰਕਾਰ ਨੂੰ। ਉਹ ਕਹਿੰਦੇ ਇਸ ਤਰ੍ਹਾਂ ਦੀਆਂ ਪਾਬੰਦੀਆਂ ਤਾਂ ਮੁਗਲ ਕਾਲ ਸਮੇਂ ਵੀ ਨਹੀਂ ਲੱਗੀਆਂ ਸੀ। ਉਹ ਕਹਿੰਦੇ ਤੁਰੰਤ ਕਰਤਾਰਪੁਰ ਸਾਹਿਬ ਕੋਰੀਡੋਰ ਖੋਲ੍ਹਿਆ ਜਾਵੇ ਔਰ ਮਨਜ਼ੂਰੀ ਦਿੱਤੀ ਜਾਵੇ ਤਾਂ ਕਿ ਸਿੱਖ ਨਨਕਾਣਾ ਸਾਹਿਬ ਜਾ ਸਕਣ। ਸੋ ਇਹ ਬਹੁਤ ਹੀ ਭਾਰਤ ਦੀ ਸਰਕਾਰ ਦਾ ਜਿਹੜਾ ਫੈਸਲਾ ਹੈ, ਇਹ ਬਹੁਤ ਹੀ ਦੁੱਖ ਦੇਣ ਵਾਲਾ ਫੈਸਲਾ ਹੈ। ਜ਼ਰੂਰ ਇਹਦੇ ਤੇ ਪੁਨਰ ਵਿਚਾਰ ਹੋਣਾ ਚਾਹੀਦਾ।
ਤੇ ਡੱਲਾ ਜੀ, ਉਧਰ ਗੱਲ ਕਰੀਏ ਤਾਂ ਬੀਜੇਪੀ ਦੀ punjab ਦੀ ਲੀਡਰਸ਼ਿਪ ਦੀ, ਤੇ ਸੁਨੀਲ ਜਾਖੜ ਹੋ ਗਏ ਤੇ ਰਵਨੀਤ ਬਿੱਟੂ ਹੋ ਗਏ, ਕੀ ਇਹ ਏਡੀ ਵੱਡੀ ਸਿਆਸੀ ਜੁਰਤ ਦਿਖਾਉਣਗੇ ਕਿ ਪ੍ਰਧਾਨ ਮੰਤਰੀ ਤੋਂ ਇਹ ਮੰਗ ਕਰਨ ਕਿ ਸ਼੍ਰੀ ਕਰਤਾਰਪੁਰ ਸਾਹਿਬ ਦਾ ਲਾਂਘਾ ਜਿਹੜਾ ਸ਼ਰਧਾਲੂਆਂ ਨੂੰ ਜਿਹੜਾ ਉੱਥੇ ਜਾਣ ਦੀ ਇਜਾਜ਼ਤ ਜਿਹੜੀ ਉਹ ਦਿੱਤੀ ਜਾਵੇ?
ਨਹੀਂ, ਦੇਖੋ, ਇਹ ਆਪਣੇ ਆਪ 'ਚ ਗੱਲ ਤਾਂ ਹੁਣ ਕਰਨੀ ਚਾਹੀਦੀ ਹੈ। ਹੁਣ ਦਿੱਲੀ ਦੇ ਵਿੱਚ ਇਹ ਦਾਅਵੇ ਕੀਤੇ ਜਾਂਦੇ ਨੇ ਕਿ ਦੇਖੋ ਦਿੱਲੀ ਦੀ ਸਿੱਖ ਲੀਡਰਸ਼ਿਪ ਨੂੰ ਅਸੀਂ ਕਿੱਡਾ ਮਾਨ ਸਤਿਕਾਰ ਦਿੱਤਾ ਹੈ, ਮਨਜਿੰਦਰ ਸਿਰਸਾ ਨੂੰ ਮੰਤਰੀ ਬਣਾਇਆ। ਔਰ ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਜਿਹੜੀ ਬਹੁਤ ਸਾਰੇ ਮਾਮਲਿਆਂ ਤੇ ਮਨਜਿੰਦਰ ਸਿਰਸਾ ਔਰ ਬੀਜੇਪੀ ਦੀ ਲੀਡਰਸ਼ਿਪ ਦੇ ਨਾਲ ਸੁਰ ਨਾਲ ਸੁਰ ਮਿਲਾਉਂਦੀ ਹੈ। ਸੋ ਦਿੱਲੀ ਸਿੱਖ ਗੁਰਦੁਆਰਾ ਕਮੇਟੀ, ਦਿੱਲੀ ਸਿੱਖ ਗੁਰਦੁਆਰਾ ਮੈਨੇਜਮੈਂਟ ਕਮੇਟੀ ਔਰ ਮਨਜਿੰਦਰ ਸਿੰਘ ਸਿਰਸਾ, ਇਹਨਾਂ ਦੋਹਾਂ ਦੇ ਉੱਤੇ ਇਸ ਵਕਤ ਬਹੁਤ ਵੱਡਾ ਸਵਾਲ ਹੈ ਕਿ ਕੀ ਤੁਸੀਂ ਕੇਂਦਰ ਸਰਕਾਰ ਤੇ ਦਬਾਅ ਪਾਓਗੇ? ਦਬਾਅ ਪਾਉਣਾ ਚਾਹੀਦਾ ਹੈ। ਔਰ ਰਵਨੀਤ ਬਿੱਟੂ ਤੁਸੀਂ ਜ਼ਿਕਰ ਕੀਤਾ, ਰਵਨੀਤ ਬਿੱਟੂ ਕਿਸੇ ਵੇਲੇ ਕਾਂਗਰਸ 'ਚ ਸੀ, ਉਦੋਂ ਤਾਂ ਇਹ ਗੱਲ ਸਮਝ ਆਉਂਦੀ ਸੀ, ਪਰ ਰਵਨੀਤ ਬਿੱਟੂ ਆਪ ਕਾਂਗਰਸ ਦੇ ਗਾਂਧੀ ਪਰਿਵਾਰ ਤੇ ਸਵਾਲ ਚੱਕਦਾ ਰਿਹਾ ਪਿਛਲੇ ਸਮਿਆਂ 'ਚ। ਪਰ ਕੀ ਹੁਣ ਰਵਨੀਤ ਬਿੱਟੂ ਐਡੀ ਸਿਆਸੀ ਜੁਰਤ ਦਿਖਾਏਗਾ ਕਿ ਉਹ ਪ੍ਰਧਾਨ ਮੰਤਰੀ ਕੋਲੋਂ ਮੰਗ ਕਰੇ ਕਿ ਨਨਕਾਣਾ ਸਾਹਿਬ ਧਾਰਮਿਕ ਜੱਥਾ ਜਾਣ ਦੀ ਮਨਜ਼ੂਰੀ ਹੋਣੀ ਚਾਹੀਦੀ ਹੈ? ਗੱਲ ਸਿਰਫ ਤੁਸੀਂ ਵੇਖੋ, ਪਾਕਿਸਤਾਨ ਦੇ ਵਿੱਚ ਬਹੁਤ ਸਾਰੇ ਭਾਰਤ ਦੇ ਵਿੱਚੋਂ ਹਿੰਦੂ ਭਾਈਚਾਰੇ ਦੇ ਲੋਕ ਵੀ ਉੱਥੇ ਧਾਰਮਿਕ ਥਾਵਾਂ ਤੇ ਜਾਂਦੇ ਨੇ ਆਪਣੀਆਂ। ਪਾਕਿਸਤਾਨ ਤੋਂ ਵੀ ਬਹੁਤ ਸਾਰੇ ਲੋਕ ਭਾਰਤ ਦੇ ਵਿੱਚ ਮੰਦਰਾਂ ਤੇ ਔਰ ਗੁਰਦੁਆਰਾ ਸਾਹਿਬਾਨਾਂ 'ਚ ਦਰਸ਼ਨ ਕਰਨ ਆਉਂਦੇ ਨੇ, ਜਿਹੜੀ ਉੱਥੋਂ ਦੀ ਸਿੱਖ ਜਾਂ ਹਿੰਦੂ ਪਾਪੂਲੇਸ਼ਨ ਹੈ। ਤੁਸੀਂ ਕ੍ਰਿਕਟ ਨੂੰ ਇੱਕ ਦਾਇਰੇ 'ਚ ਮਨਜ਼ੂਰੀ ਦੇਤੀ ਵੀ ਕ੍ਰਿਕਟ ਖੇਡ ਲਓ ਜੀ, ਬਸ ਭਾਰਤ 'ਚ ਨਾ ਖੇਡੋ, ਬਾਹਰ ਜਾ ਕੇ ਖੇਡ ਲਓ। ਇਹ ਕਿਸ ਤਰ੍ਹਾਂ ਦੇ ਫੈਸਲੇ ਨੇ? ਔਰ ਬੀਜੇਪੀ ਇਸੇ ਕਰਕੇ ਸ਼ਾਇਦ punjab 'ਚ ਸਿੱਖਾਂ ਦੇ ਨੇੜੇ ਨਹੀਂ ਹੋ ਪਾ ਰਹੀ। ਜਦੋਂ ਕਿਸਾਨੀ ਅੰਦੋਲਨ ਸੀ, ਉਦੋਂ ਤੁਸੀਂ ਕੁਝ ਲੀਡਰ ਬੀਜੇਪੀ ਦੇ ਕਿਸਾਨਾਂ ਨੂੰ ਅੱਤਵਾਦੀ, ਦਹਿਸ਼ਤਗਰਦ ਦੱਸਦੇ ਰਹੇ, ਔਰ ਪ੍ਰਧਾਨ ਮੰਤਰੀ ਸਾਹਿਬ ਆਪਣੇ ਘਰ 'ਚ ਸਿੱਖ ਬੁੱਧੀਜੀਵੀਆਂ ਨੂੰ, ਸਿੱਖ ਸੰਤਾਂ ਨੂੰ ਬੁਲਾ ਕੇ ਇਹ ਗੱਲ ਦਾ ਅਹਿਸਾਸ ਕਰਾਉਂਦੇ ਰਹੇ ਕਿ ਅਸੀਂ ਬਿਲਕੁਲ ਸਿੱਖ ਕੌਮ ਦੇ ਪ੍ਰਤੀ ਅਸੀਂ ਸੁਹਿਰਦ ਹਾਂ ਔਰ ਸਾਡੀ ਡੈਮੋਕ੍ਰੈਟਿਕ ਜਿਹੜੀ ਸਾਡੀ ਸੰਵਿਧਾਨ ਦੀ ਬਣਤਰ ਹੈ, ਉਹਦੇ ਮੁਤਾਬਕ ਅਸੀਂ ਬਣਦਾ ਹਿੱਸਾ, ਬਣਦਾ ਮਾਨ ਸਤਿਕਾਰ, ਧਾਰਮਿਕ ਆਜ਼ਾਦੀ ਸਿੱਖਾਂ ਨੂੰ ਦੇ ਰਹੇ ਹਾਂ। ਉਹ ਗੱਲ ਵੱਖਰੀ ਹੈ ਕਿ ਬਹੁਤ ਸਾਰੀਆਂ ਮੰਗਾਂ ਸਿੱਖ ਭਾਈਚਾਰੇ ਦੀਆਂ ਬਰਕਰਾਰ ਨੇ, ਭਾਵੇਂ ਧਾਰਾ 25 ਵਾਲੀ ਗੱਲ ਹੈ, ਬਹੁਤ ਸਾਰੀਆਂ ਮੰਗਾਂ ਬਰਕਰਾਰ ਨੇ, ਪਰ ਇਸ ਤਰ੍ਹਾਂ ਦੇ ਜਿਹੜੇ ਫੈਸਲੇ ਨੇ, ਇਹ ਫੈਸਲੇ ਬੜੇ ਸਧਾਰਨ ਫੈਸਲੇ ਨੇ। ਸ਼ਰਧਾਲੂਆਂ ਦਾ ਜੱਥਿਆਂ ਦੇ ਰੂਪ ਦੇ ਵਿੱਚ ਜਾਣਾ ਆਣਾ ਇਹ ਸਧਾਰਨ ਗੱਲ ਹੈ, ਭਾਵੇਂ ਜੰਗ ਦੇ ਹਾਲਾਤ ਹੋਣ ਜਾਂ ਨਾ ਹੋਣ, ਧਾਰਮਿਕ ਰਹੁ ਰੀਤਾਂ ਨੂੰ ਨਹੀਂ ਰੋਕਿਆ ਜਾ ਸਕਦਾ, ਉਹ ਵੀ ਨਨਕਾਣਾ ਸਾਹਿਬ ਦੀ ਧਰਤੀ। ਸੋ ਇਸ ਕਰਕੇ ਇਹ ਬੀਜੇਪੀ ਨੂੰ ਸੋਚਣਾ ਪਊਗਾ, ਅਗਰ ਬੀਜੇਪੀ ਨੇ ਸਿਆਸੀ ਤੌਰ ਤੇ punjab 'ਚ ਅੱਗੇ ਵਧਣਾ ਤਾਂ ਵੀ ਸਿੱਖਾਂ ਦੀਆਂ ਇਸ ਤਰ੍ਹਾਂ ਦੀਆਂ ਭਾਵਨਾਵਾਂ ਔਰ ਗੁਰਪੁਰਬ ਨਾਲ ਸੰਬੰਧਿਤ ਸਾਡੇ ਪ੍ਰੋਗਰਾਮ ਔਰ ਗੁਰੂ ਸਾਹਿਬਾਨਾਂ ਦੇ ਜਿਹੜੇ ਵੱਖ-ਵੱਖ ਸਮਾਗਮ ਨੇ, ਉਹਨਾਂ ਮੌਕਿਆਂ ਤੇ ਜਿਹੜੇ ਸ਼ਰਧਾਲੂਆਂ ਦੇ ਜਾਣ ਦਾ ਪਰੰਪਰਾ ਪੁਰਾਣੇ ਸਮੇਂ ਤੋਂ ਬਣੀ, ਉਹਨੂੰ ਖੁੱਲੀ ਸੂਚੀ 'ਚ ਰੱਖਣ ਦੀ ਲੋੜ ਹੈ, ਉਹਨਾਂ ਨੂੰ ਨਾ ਪੱਖੀ ਸੂਚੀ 'ਚ ਰੱਖਣ ਦੀ ਲੋੜ ਨਹੀਂ। ਇਹਦਾ ਘਾਟਾ ਪਊਗਾ ਸਿਆਸੀ ਤੌਰ ਤੇ ਭਾਰਤੀ ਜਨਤਾ ਪਾਰਟੀ ਨੂੰ। ਹੁਣ ਸਵਾਲ ਫਿਰ ਉਹੀ ਹੈ ਕਿ ਰਵਨੀਤ ਬਿੱਟੂ ਵਰਗੇ ਲੀਡਰ, ਮਨਜਿੰਦਰ ਸਿਰਸੇ ਵਰਗੇ ਲੀਡਰ, ਹੋਰ ਸਿੱਖ ਲੀਡਰ ਬੀਜੇਪੀ 'ਚ ਜਿਹੜੇ ਪਿਛਲੇ ਸਮਿਆਂ 'ਚ ਗਏ ਨੇ, ਉਹ ਆਪਣੀ ਭੂਮਿਕਾ ਕਿਵੇਂ ਅਦਾ ਕਰਦੇ ਨੇ ਭਾਰਤੀ ਜਨਤਾ ਪਾਰਟੀ ਨੂੰ ਸਮਝਾਉਣ 'ਚ, ਇਹ ਹੁਣ ਦੇਖਣਾ ਮਹੱਤਵਪੂਰਨ ਹੋਊ।
ਤੇ ਡੱਲਾ ਜੀ, ਅਖੀਰ ਦੇ ਵਿੱਚ ਸਵਾਲ ਫਿਰ ਤੋਂ ਆਪਾਂ Rahul ਗਾਂਧੀ ਬਾਰੇ ਲਵਾਂਗੇ। ਉਹ ਅੱਜ punjab ਦੇ ਗੁਰਦਾਸਪੁਰ ਦੇ ਸਰਹੱਦੀ ਇਲਾਕੇ ਦੇ ਜਿਹੜੇ ਪਿੰਡ ਨੇ ਉਹਨਾਂ ਦੇ ਵਿੱਚ ਉਹਨਾਂ ਨੇ ਦੌਰਾ ਕੀਤਾ ਤੇ ਕਈ ਪਿੰਡਾਂ ਦੇ ਵਿੱਚ ਉਹ ਗਏ, ਨਾਲ ਰਾਜਾ ਵੜਿੰਗ, ਪ੍ਰਤਾਪ ਬਾਜਵਾ, ਗੁਰਜੀਤ ਔਜਲਾ ਤੇ ਹੋਰ ਕਾਫੀ ਲੀਡਰਸ਼ਿਪ ਆ ਜਿਹੜੀ ਕਾਂਗਰਸ ਦੀ ਉਹ ਨਾਲ ਸੀ ਉਹਨਾਂ ਦੇ। ਤੇ ਉਹ ਜਿਹੜੇ ਰਾਵੀ ਤੋਂ ਪਾਰ ਪਿੰਡ ਨੇ ਉਹਨਾਂ ਪਿੰਡਾਂ ਦੇ ਵਿੱਚ ਜਾਣਾ ਚਾਹੁੰਦੇ ਸੀ, ਪਰ ਉੱਥੋਂ ਉਹਨਾਂ ਨੂੰ ਰੋਕਿਆ ਗਿਆ, ਉੱਥੇ ਜਾਣ ਦੀ ਉਹਨਾਂ ਨੂੰ ਇਜਾਜ਼ਤ ਨਹੀਂ ਦਿੱਤੀ ਗਈ punjab ਸਰਕਾਰ ਦੇ ਵੱਲੋਂ। ਤੇ ਇਹ ਵੀ ਇੱਕ ਕਹਿੰਦੇ ਸਿਆਸੀ ਜਿਹੜਾ ਰੌਲਾ ਉਹ ਬਣਿਆ ਹੋਇਆ, ਇਹਦੇ ਬਾਰੇ ਜ਼ਰੂਰ ਜਾਣਕਾਰੀ ਸਾਂਝੀ ਕਰੋ।
ਦੇਖੋ, ਇਹ ਬਹੁਤ ਵੱਡਾ ਰੌਲਾ ਬਣਿਆ। ਕੱਲ Rahul ਗਾਂਧੀ ਆਇਆ ਸੀ। Rahul ਗਾਂਧੀ ਆਇਆ 15 ਸਤੰਬਰ ਨੂੰ। ਦੇਸ਼ ਦੇ ਵਿਰੋਧੀ ਧਿਰ ਦਾ ਲੀਡਰ ਹੈ Rahul ਗਾਂਧੀ। Punjab ਤੋਂ 7 ਲੋਕ ਸਭਾ ਦੇ ਮੈਂਬਰ ਨੇ। ਪ੍ਰਧਾਨ ਮੰਤਰੀ ਲੇਟ ਆਏ, ਹਰ ਕਿਸੇ ਨੇ ਇਸ ਗੱਲ ਦਾ ਗੁੱਸਾ ਕੀਤਾ ਕਿ ਦੇਸ਼ ਦੇ ਪ੍ਰਧਾਨ ਮੰਤਰੀ ਨੂੰ ਫੌਰਨ ਆਉਣਾ ਚਾਹੀਦਾ ਸੀ। ਅਰਵਿੰਦ ਕੇਜਰੀਵਾਲ ਲੇਟ ਆਇਆ, ਸਾਰਿਆਂ ਨੇ ਇਸ ਗੱਲ ਦਾ ਗੁੱਸਾ ਕੀਤਾ, ਅਰਵਿੰਦ ਕੇਜਰੀਵਾਲ ਸਾਹਿਬ ਨੂੰ ਸਮੇਂ ਸਿਰ ਆਉਣਾ ਚਾਹੀਦਾ ਸੀ। ਇਸੇ ਤਰ੍ਹਾਂ Rahul ਗਾਂਧੀ ਲੇਟ ਆਏ, Rahul ਗਾਂਧੀ ਨੂੰ ਵੀ ਸਮੇਂ ਸਿਰ ਆਉਣਾ ਚਾਹੀਦਾ ਸੀ। ਸਾਡੇ punjab ਦੇ ਨੌਜਵਾਨ ਜਿਨ੍ਹਾਂ ਤੇ ਸਵਾਲ ਚੱਕਦੇ ਰਹੇ ਕਿਸੇ ਵੇਲੇ ਦੇਸ਼ ਦੀਆਂ ਦੂਜੀਆਂ ਪਾਰਟੀਆਂ ਦੇ ਲੀਡਰ, punjab ਤੋਂ ਬਾਹਰਲੀਆਂ ਪਾਰਟੀਆਂ ਦੇ ਲੀਡਰ, ਕੌਮੀ ਪਾਰਟੀਆਂ ਕਹਿ ਲਓ, ਕਿ punjab ਦੇ ਨੌਜਵਾਨ ਨਸ਼ੇੜੀ ਨੇ ਜਾਂ ਬੇਰੁਜ਼ਗਾਰੀ, ਕੰਮ ਨਹੀਂ ਕਰਦੇ, ਹੱਥੀਂ ਕੰਮ ਨਹੀਂ ਕਰਦੇ, ਵਿਦੇਸ਼ ਭੱਜਦੇ ਨੇ, ਖੇਤੀ ਕਰਕੇ ਰਾਜੀ ਨਹੀਂ। ਸੋ punjab ਦੀ ਨੌਜਵਾਨੀ ਨੇ ਇਹ ਸਬੂਤ ਦੇਤਾ ਕਿ punjab ਦੀ ਨੌਜਵਾਨੀ punjab ਦੇ ਲਈ ਸਭ ਤੋਂ ਜ਼ਿਆਦਾ ਚਿੰਤਤ ਵੀ ਹੈ, ਸਰਗਰਮ ਵੀ ਹੈ ਔਰ ਉਹ punjab ਨੂੰ ਸਾਂਭ ਵੀ ਸਕਦੀ ਹੈ। ਜੇ ਅੱਜ punjab ਨੂੰ ਪਿੰਡਾਂ 'ਚ ਕਿਸੇ ਨੇ ਸਾਂਭਿਆ ਹੈ, ਨੰਬਰ 1 ਤੇ ਸਾਡੀ ਨੌਜਵਾਨੀ ਹੈ। 18 ਤੋਂ 15 ਤੋਂ 18, 19, 20, 27, 28, 30 ਸਾਲ ਦੇ ਸਾਡੇ ਮੁੰਡੇ, ਜਿਨ੍ਹਾਂ ਨੇ ਕੋਈ ਬਠਿੰਡੇ ਤੋਂ ਪਹੁੰਚਿਆ ਹੋਇਆ ਹੈ ਗੁਰਦਾਸਪੁਰ, ਕੋਈ ਸੰਗਰੂਰ ਤੋਂ ਪਹੁੰਚਿਆ, ਕੋਈ ਫਿਰੋਜ਼ਪੁਰ ਤੋਂ ਪਹੁੰਚਿਆ, ਕੋਈ ਫਿਰੋਜ਼ਪੁਰ ਹੈ, ਕੋਈ ਬਠਿੰਡੇ ਗਿਆ, ਕੋਈ ਗੁਰਦਾਸਪੁਰ ਗਿਆ, ਕੋਈ ਮੋਹਾਲੀ ਤੋਂ ਚੱਲ ਕੇ ਗੁਰਦਾਸਪੁਰ ਫਿਰੋਜ਼ਪੁਰ ਗਿਆ, ਪੂਰੇ punjab ਚੋਂ। ਔਰ ਜਿਹੜੇ ਸ਼ਹਿਰਾਂ ਦੇ ਵਿੱਚ ਹੜ੍ਹ ਸੀ ਉੱਥੋਂ ਦੀ ਤਾਂ ਨੌਜਵਾਨੀ ਲੱਗੀ, ਦੂਜੇ ਸ਼ਹਿਰਾਂ ਤੋਂ ਵੀ ਆਈ। ਫਿਰ ਸਾਡੇ ਕਲਾਕਾਰ ਵੀ ਆ ਗਏ, ਪੱਤਰਕਾਰ ਵੀ ਆ ਗਏ। ਅਸੀਂ ਸਾਰੇ ਵੀ ਜਿੰਨੀ ਭੂਮਿਕਾ ਅਦਾ ਕਰ ਸਕਦੇ ਸੀ, ਅਸੀਂ ਸਮਾਂ ਕੱਢ ਕੇ ਸਾਰਿਆਂ ਨੇ ਸੇਵਾ ਕੀਤੀ, ਜਿਸ ਰੂਪ 'ਚ ਵੀ ਹੋ ਸਕਦੀ ਹੈ। ਕਿਸੇ ਨੇ ਮਾਈਕ ਕੀਤੀ, ਕੋਈ ਰਾਸ਼ਨ ਲੈ ਕੇ ਗਿਆ, ਕਿਸੇ ਨੇ ਲੋਕਾਂ ਨੂੰ ਪਾਣੀਆਂ ਚੋਂ ਕੱਢਿਆ। ਔਰ ਹੁਣ ਵੀ ਇਹ ਕੰਮ ਚੱਲ ਰਿਹਾ, ਇਹ ਚੱਲਦਾ ਰਹਿਣਾ। ਪਰ ਸਵਾਲ ਇਹ ਹੈ ਕਿ Rahul ਗਾਂਧੀ ਹੁਣ ਹੜ੍ਹ ਪੀੜਤਾਂ ਦਾ ਪਤਾ ਲੈਣ ਆਏ ਨੇ, ਤੇ ਅਸੀਂ ਪਿੰਡ 'ਚ ਕਿਸੇ ਦਾ ਰਿਸ਼ਤੇਦਾਰ ਦੇ ਪਤਾ ਲੈਣ ਜਾਈਏ ਤੇ ਖਾਲੀ ਹੱਥ ਕਦੇ ਨਹੀਂ ਜਾਈਦਾ ਭਾਈ। ਕਿਸੇ ਦਾ ਹਸਪਤਾਲ ਪਤਾ ਲੈਣ ਜਾਈਏ ਤੇ ਖਾਲੀ ਹੱਥ ਨਹੀਂ ਜਾਂਦੇ। ਕੀ ਕਾਂਗਰਸ ਪਾਰਟੀ ਨੇ ਕੋਈ 20-50 ਕਰੋੜ ਰੁਪਏ ਦਾ ਚੈੱਕ punjab ਦੇ ਰਾਹਤ ਪੀੜਤਾਂ ਲਈ ਦਿੱਤਾ ਹੈ? ਠੀਕ ਹੈ, ਸਾਰੇ ਲੀਡਰ ਕੋਈ ਰਾਸ਼ਨ ਭੇਜ ਰਿਹਾ ਹੈ, ਕੋਈ ਅਚਾਰ ਦਾ ਰਾਸ਼ਨ ਭੇਜ ਰਿਹਾ ਹੈ, ਕੋਈ ਤੂੜੀ ਭੇਜ ਰਿਹਾ ਹੈ, ਕੋਈ ਲੀਡਰ ਪਸ਼ੂਆਂ ਦੇ ਲਈ ਚਾਰਾ ਭੇਜ ਰਿਹਾ ਹੈ, ਲੋਕਾਂ ਲਈ ਦਵਾਈਆਂ ਭੇਜ ਰਿਹਾ ਹੈ। ਉਹ ਲੀਡਰ ਭੇਜ ਰਹੇ ਨੇ, ਲੀਡਰਸ਼ਿਪ ਭੇਜ ਰਹੀ ਹੈ, ਹਲਕੇ ਦਾ ਜਾਂ ਵਿਧਾਇਕ ਹੈ ਜਾਂ ਸਾਬਕਾ ਵਿਧਾਇਕ ਹੈ, ਜਾਂ ਉਹ ਸਿਟਿੰਗ ਐਮਐਲਏ ਹੈ ਜਾਂ ਉਹਨੇ ਚੋਣ ਲੜਨੀ ਹੈ ਜਾਂ ਟਿਕਟਾਂ ਦੇ ਦਾਅਵੇਦਾਰ ਨੇ। ਇਹ ਤਾਂ ਹਰ ਹਲਕੇ 'ਚੋਂ ਕੰਮ ਹੋ ਰਿਹਾ, ਹਰ ਹਲਕੇ 'ਚੋਂ ਟਰੱਕ ਜਾ ਰਹੇ ਨੇ। ਹੁਣ ਮਨਪ੍ਰੀਤ ਇਆਲੀ ਨੇ ਕਿੰਨੇ ਟਰੱਕ ਭੇਜਤੇ, sukhbir badal ਨੇ ਕਈ ਥਾਂ ਡੀਜ਼ਲ ਵੰਡਤਾ, ਕੈਸ਼ ਵੰਡਤਾ, giani harpreet singh ਜੀ ਨੇ ਕੈਸ਼ ਵੰਡਤਾ, ਉਹ ਰਾਜਾ ਵੜਿੰਗ ਉਸ ਦਿਨ ਗੁੱਟੀਆਂ ਵੰਡ ਰਿਹਾ ਸੀ ਨੋਟਾਂ ਦੀਆਂ, ਸੁਖਪਾਲ ਖਹਿਰਾ ਨੇ ਇੱਕ ਦਿਨ ਵੀਡੀਓ ਪਾਈ ਵੀ ਆ 20-25 ਹਜ਼ਾਰ ਮੈਂ ਡੀਜ਼ਲ ਲਈ ਤੁਰੰਤ ਦੇਤਾ। ਹਰ ਕੋਈ ਇਹ ਕੰਮ ਕਰ ਰਿਹਾ ਹੈ। ਹਰ ਲੀਡਰ ਵੱਲੋਂ 10,000, 20,000, 50,000, ਲੱਖ, 2 ਲੱਖ ਦੇ ਦਿੱਤੇ ਗਏ। ਸਾਰੇ ਲੀਡਰ ਤਾਂ ਨਹੀਂ 2 ਲੱਖ ਵਾਲੇ, ਉਹ ਤਾਂ ਪੰਜਾਬੀਆਂ ਦਾ ਸੁਭਾਅ ਹੈ, ਉਹ ਤਾਂ ਕੰਮ ਚੱਲਦਾ ਹੈ। punjab 'ਚ ਤਾਂ ਲੰਗਰ ਨਹੀਂ ਕਦੀ ਬੰਦ ਹੁੰਦੇ ਔਰ ਹੁਣ ਵੀ ਲੰਗਰ ਕਦੀ ਬੰਦ ਨਹੀਂ ਹੋਏ, ਇੰਨਾ ਰਾਸ਼ਨ ਹੈ, ਕੋਈ ਖਾਲੀ ਢਿੱਡ ਨਹੀਂ ਸੌਂਦਾ ਭਾਵੇਂ ਹੜ੍ਹ ਹੈ।
ਸਵਾਲ ਇਹ ਹੈ ਕਿ ਪੋਲੀਟੀਕਲ ਪਾਰਟੀਆਂ ਜਿਹੜੀਆਂ ਚੋਣਾਂ ਲੜਨ ਵੇਲੇ ਪੰਜਾਬੀਆਂ ਤੋਂ ਚੰਦਾ ਇਕੱਠਾ ਕਰਦੀਆਂ ਨੇ, ਲੀਡਰ ਨੇ ਜਿਹੜੇ ਚੋਣਾਂ ਵੇਲੇ ਚੰਦਾ ਇਕੱਠਾ ਕਰਦੇ ਨੇ, ਕੋਈ ਲੀਡਰਾਂ ਨੂੰ ਸਿੱਕਿਆਂ 'ਚ ਤੋਲਦਾ ਹੈ, ਕੋਈ ਲੱਡੂਆਂ 'ਚ ਤੋਲਦਾ ਹੈ ਤੇ ਲਿਫਾਫੇ 'ਚ ਪਾ ਕੇ ਝੋਲੀ ਭਰ ਕੇ ਨੋਟ ਵੀ ਦੇ ਦਿੰਦੇ ਨੇ ਲੋਕ। ਪੋਲੀਟੀਕਲ ਪਾਰਟੀਆਂ ਨੇ ਸਮੂਹਿਕ ਰੂਪ 'ਚ ਕੀ ਮੋੜਿਆ? ਕਿਸੇ ਇੱਕ ਪਾਰਟੀ ਨੇ ਕੀ ਦਿੱਤਾ? ਹਾਂ, ਪਾਰਟੀ ਦੇ ਪ੍ਰਧਾਨ ਇਹ ਜ਼ਰੂਰ ਟਵੀਟ ਕਰ ਦਿੰਦੇ ਆ ਵੀ ਸਾਰੇ ਕਾਂਗਰਸੀ ਵਰਕਰ ਨਾਲ ਲੱਗੋ, ਦਿਨ ਰਾਤ ਨਾਲ ਜੁੜੋ, ਜਿਵੇਂ ਆਪ ਵਾਲੇ ਵੀ ਲੱਗੇ ਹੋਏ ਨੇ ਸਾਰੇ ਐਮਐਲਏ ਐਮਪੀ, ਰਾਜ ਸਭਾ ਵਾਲੇ ਘੱਟ ਸਰਗਰਮ ਨੇ, ਕਾਂਗਰਸ ਵਾਲੇ ਸਾਰੇ ਲੱਗੇ ਨੇ ਹੜ੍ਹ ਪ੍ਰਭਾਵਿਤ। ਕੱਲ੍ਹ ਚੰਨੀ ਸਾਹਿਬ ਨਾਲ ਸੀ, ਰਾਜਾ ਵੜਿੰਗ ਨਾਲ ਸੀ, ਸੁਖਜਿੰਦਰ ਰੰਧਾਵਾ ਨਾਲ ਸੀ, ਗੁਰਜੀਤ ਔਜਲਾ ਨਾਲ ਸੀ। Rahul ਗਾਂਧੀ ਨੇ ਜਦੋਂ ਗੁਰਦਾਸਪੁਰ ਗਏ, Rahul ਗਾਂਧੀ ਨੇ ਟਵੀਟ ਕੀਤਾ ਸੀ, ਰਾਜਾ ਵੜਿੰਗ ਨੇ ਚਿੱਠੀ ਲਿਖੀ ਕਿ 25,000 ਕਰੋੜ ਦਾ ਪੈਕੇਜ ਦਿਓ, ਸੁਖਜਿੰਦਰ ਰੰਧਾਵਾ ਨੇ ਚਿੱਠੀ ਲਿਖੀ ਕਿ ਜਾਂਚ ਕਰੋ ਪੂਰੇ ਮਾਮਲੇ ਦੀ, ਕ੍ਰਿਸ਼ਨ ਕੁਮਾਰ ਦੀ ਜਾਂਚ ਕਰੋ ਜਿਹੜੇ ਵੱਡੇ ਅਫਸਰ ਨੇ punjab 'ਚ ਨਹਿਰੀ ਮਹਿਕਮੇ ਨਾਲ, ਇਰੀਗੇਸ਼ਨ ਨਾਲ ਸੰਬੰਧਿਤ। ਗੁਰਜੀਤ ਔਜਲਾ ਨੇ ਆਪਣੇ ਵੱਲੋਂ ਪੂਰਾ ਜ਼ੋਰ ਲਾ ਰੱਖਿਆ, ਪਰ ਆਲ ਇੰਡੀਆ ਕਾਂਗਰਸ ਕਮੇਟੀ ਕੋਈ 10-20 ਕਰੋੜ ਰੁਪਏ ਦਾ ਚੈੱਕ ਦਿੱਤਾ। shiromani akali dal Sukhbir Singh Badal ਨੇ ਕੋਈ 50-100 ਕਰੋੜ ਰੁਪਏ ਦਾ ਚੈੱਕ ਕੱਟਿਆ। ਆਮ ਆਦਮੀ ਪਾਰਟੀ ਕੋਈ 20-30 ਕਰੋੜ ਰੁਪਏ ਦਾ ਚੈੱਕ ਕੱਟਿਆ, 50 ਕਰੋੜ ਰੁਪਏ ਦਾ। ਗੱਲ ਇੱਥੇ ਆ ਪੋਲੀਟੀਕਲ ਪਾਰਟੀਆਂ ਦੀ। ਹੁਣ ਲੀਡਰ ਆਫ ਓਪੋਜੀਸ਼ਨ ਹੈ Rahul ਗਾਂਧੀ, ਪਹਿਲੇ 2-4 ਦਿਨ ਚ ਹੀ ਆ ਜਾਂਦੇ Rahul ਗਾਂਧੀ। ਅੱਜ ਕੱਲ Rahul ਗਾਂਧੀ ਦੀ ਚੜ੍ਹਾਈ ਹੈ, ਹੁਣ Rahul ਗਾਂਧੀ ਦੀ ਲਹਿਰ ਹੈ ਦੇਸ਼ 'ਚ, ਬਿਹਾਰ 'ਚ ਵੀ ਹੈ ਲਹਿਰ। ਹੁਣ ਵੋਟਾਂ ਕਿੰਨੀਆਂ ਕੁ ਆਉਂਦੀਆਂ ਨੇ, ਸੀਟਾਂ ਕਿੰਨੀਆਂ ਕੁ ਆਉਂਦੀਆਂ, ਸਰਕਾਰ ਬਣਦੀ ਨਹੀਂ ਬਣਦੀ, ਮਨਦੀਪ ਜੀ ਉਹ ਗੱਲ ਵੱਖਰੀ ਹੈ। ਜਦੋਂ Rahul ਗਾਂਧੀ ਦਾ ਕੱਦ ਵੱਡਾ ਹੋ ਗਿਆ ਤੇ ਜੇ Rahul ਗਾਂਧੀ ਪਹਿਲੇ 2-4 ਦਿਨਾਂ 'ਚ ਆ ਜਾਂਦਾ ਤੇ ਪੂਰੇ ਦੇਸ਼ ਦਾ ਧਿਆਨ ਖਿੱਚਿਆ ਜਾਣਾ ਸੀ punjab ਦੇ ਹੜ੍ਹਾਂ ਵੱਲ, ਤੇ ਪੁੱਛਿਆ ਹੀ ਕਿਸੇ ਨੇ ਨਹੀਂ। ਪੰਜਾਬੀ ਆਪ ਹੀ ਲੱਗੇ ਰਹੇ, ਕਿਸ਼ਤੀਆਂ ਵੀ ਆਪ ਬਣਾਈਆਂ ਪੰਜਾਬੀਆਂ ਨੇ, ਮੰਜਿਆਂ ਦੀਆਂ ਕਿਸ਼ਤੀਆਂ ਬਣਾਤੀਆਂ ਇੱਥੇ ਜੁਗਾੜੂ ਪੰਜਾਬੀਆਂ ਨੇ। ਕਹਿੰਦੇ ਨੇ ਨਾ ਲੋੜ ਕਾਢ ਦੀ ਮਾਂ ਹੈ, ਸੋ ਲੋੜ ਦੇ ਵੇਲੇ ਪੰਜਾਬੀਆਂ ਨੇ ਤਾਂ ਕਿੰਨੇ ਜੁਗਾੜ ਕਰ ਲਏ। ਇੱਕ ਸਰਦਾਰ ਜੀ ਨੇ ਜਿਹੜੇ ਰੇਲ ਕੋਚ ਫੈਕਟਰੀ ਲਈ ਸਮਾਨ ਬਣਾਉਂਦੇ ਸੀ, ਮੈਂ ਨਾਮ ਭੁੱਲ ਗਿਆ, ਉਹਨਾਂ ਦਾ ਵੀ ਧੰਨਵਾਦ ਹੈ, ਉਹਨਾਂ ਨੇ ਕਿਵੇਂ ਕਿਸ਼ਤੀਆਂ ਬਣਾ ਬਣਾ ਦਿੱਤੀਆਂ। ਸਾਡੇ ਸਿੰਗਰਾਂ ਨੇ ਕਿਸ਼ਤੀਆਂ ਬਣਾ ਬਣਾ, ਕਰਨ ਔਜਲੇ ਨੇ ਕਹਿੰਦੇ ਕਿਸ਼ਤੀ ਭੇਜੀ ਇੱਕ ਬੰਦੇ ਨੂੰ, ਹੋਰ ਵੀ ਭੇਜੀਆਂ ਹੋਣਗੀਆਂ। ਸਿੰਗਰ ਸਾਡੇ ਟਰੈਕਟਰ ਵੱਢੀ ਜਾਂਦੇ ਨੇ, ਆ ਮਨਕੀਰਤ ਔਲਖ ਕਿਵੇਂ ਲੱਗਿਆ ਰਿਹਾ। ਹੁਣ ਉਸ ਮੌਕੇ Rahul ਗਾਂਧੀ ਆ ਕੇ punjab ਦੇ ਹੜ੍ਹਾਂ ਦਾ, ਸਾਡੇ ਦਰਦ ਦਾ ਮੁੱਦਾ ਅਗਰ ਵੱਡਾ ਕਰ ਦਿੰਦਾ ਤੇ ਪ੍ਰਧਾਨ ਮੰਤਰੀ ਸਾਹਿਬ ਨੂੰ ਵੀ 1600 ਕਰੋੜ ਰੁਪਏ ਦਿੰਦਿਆਂ ਨੂੰ ਫਿਰ ਸੰਗ ਆਉਣੀ ਸੀ। ਜੇ Rahul ਗਾਂਧੀ ਇਹ ਮੁੱਦਾ ਹੀ ਖੜਾ ਕਰ ਦਿੰਦਾ, ਕਿਉਂਕਿ ਲੀਡਰ ਆਫ ਓਪੋਜੀਸ਼ਨ ਹੈ, ਲੀਡਰ ਆਫ ਓਪੋਜੀਸ਼ਨ ਨੂੰ ਸ਼ੈਡੋ ਪ੍ਰਾਈਮ ਮਿਨਿਸਟਰ ਮੰਨਿਆ ਜਾਂਦਾ ਹੈ। ਜਿਵੇਂ ਲੀਡਰ ਆਫ ਓਪੋਜੀਸ਼ਨ ਨੂੰ punjab 'ਚ ਸ਼ੈਡੋ ਸੀਐਮ ਮੰਨਿਆ ਜਾਂਦਾ ਹੈ ਵੀ ਇਹ ਕਿਸੇ ਵੇਲੇ ਵੀ ਇਹ ਉਸ ਕੱਦ ਦੇ ਨੇ, ਮੁੱਖ ਮੰਤਰੀ ਬਣਨਗੇ।
ਸੋ ਇਸ ਕਰਕੇ ਦੌਰਾ Rahul ਗਾਂਧੀ ਨੇ ਕੀਤਾ, ਠੀਕ ਹੈ, ਕਈ ਥਾਂ ਗਏ, ਵੜਿੰਗ ਸਾਹਿਬ ਟਰੈਕਟਰ ਚਲਾ ਰਹੇ ਸੀ, ਭੂਪੇਸ਼ ਬਘੇਲ ਵੀ ਬੈਠੇ ਹੋਏ ਸੀ, ਚਰਨਜੀਤ ਸਿੰਘ ਚੰਨੀ ਵੀ ਨਾਲ ਸੀ, ਸੁਖਜਿੰਦਰ ਰੰਧਾਵਾ ਨਾਲ ਸੀ, Rahul ਗਾਂਧੀ ਵੀ ਫਿਰ ਰਾਵੀ ਵਾਲੇ ਪਿੰਡਾਂ 'ਚ ਜਾਣਾ ਚਾਹੁੰਦੇ ਸੀ ਤੇ ਸੁਰੱਖਿਆ ਕਾਰਨਾਂ ਕਰਕੇ ਨਹੀਂ ਜਾਣ ਦਿੱਤਾ ਗਿਆ। ਮੈਨੂੰ ਲੱਗਦਾ ਉੱਥੇ ਵੀ ਜਾਣ ਦੇਣ ਦਿੰਦੇ ਇਹਨਾਂ ਨੂੰ। ਜੇ ਰਾਵੀ ਦੇ ਵੀ ਪਾਰ ਵਾਲੇ ਪਾਸੇ ਵੀ ਪੰਜ ਸੱਤ ਪਿੰਡਾਂ 'ਚ ਗੇੜਾ ਮਾਰ ਆਉਂਦੇ ਤੇ ਤਾਂ ਵੀ ਫਰਕ ਕਿਹੜਾ ਪੈਣਾ ਸੀ? ਜਿੰਨੀ ਕੁ ਮਦਦ ਇਹ ਕਰ ਰਹੇ ਨੇ, ਇਹਦੇ ਲਈ ਧੰਨਵਾਦ, ਪਰ ਜਿਸ ਪੱਧਰ ਦੇ ਲੀਡਰ ਨੇ, ਇੰਨੀ ਕੁ ਮਦਦ ਦੀ ਅਸੀਂ ਇਹਨਾਂ ਤੋਂ ਉਮੀਦ ਨਹੀਂ ਕਰਦੇ। ਗੱਲ ਇਹ ਹੈ, ਇਹ ਨਹੀਂ ਵੀ Rahul ਗਾਂਧੀ ਨੇ ਆ ਕੇ ਮਾੜਾ ਕੀਤਾ, ਆਉਣਾ ਚਾਹੀਦਾ ਹੈ, ਦੁੱਖ ਸੁੱਖ 'ਚ ਜਦੋਂ ਮਰਜ਼ੀ ਗੇੜਾ ਲਾ ਦਿਓ, ਪਰ ਜਿਹੜਾ ਤੁਹਾਡਾ ਬਣਦਾ ਤਿਲਫੁੱਲ, ਉਹ ਉਸ ਰੂਪ 'ਚ ਬਣਦਾ ਕਿ ਤੁਸੀਂ ਸਮੁੱਚੀ ਪਾਰਟੀ ਦੇ ਪੱਧਰ ਦੇ ਉੱਤੇ ਕੋਈ ਮਦਦ ਕਰੋ ਸਾਡੇ ਪੰਜਾਬੀਆਂ ਦੀ।
ਜੀ, ਸੋ ਡੱਲਾ ਜੀ, ਬਹੁਤ ਬਹੁਤ ਧੰਨਵਾਦ, ਤੁਸੀਂ ਇਹਨਾਂ ਅਹਿਮ ਸਵਾਲਾਂ ਦੇ ਉੱਪਰ ਆਪਣੇ ਵਿਚਾਰ ਸਾਂਝੇ ਕੀਤੇ। ਸੋ ਦਰਸ਼ਕਾਂ ਤੋਂ ਵੀ ਇਜਾਜ਼ਤ ਲੈਂਦੇ ਹਾਂ ਜੀ, ਬਹੁਤ ਬਹੁਤ ਧੰਨਵਾਦ।
ਬਹੁਤ ਧੰਨਵਾਦ ਜੀ। ਔਰ ਕੋਈ ਵੀ ਧਿਰ ਕਿਸੇ ਗੱਲ ਤੋਂ ਅਸਹਿਮਤ ਹੈ ਤੇ ਤੁਸੀਂ ਆਪਣਾ ਪੱਖ ਰੱਖ ਸਕਦੇ ਹੋ, ਅਸੀਂ ਤੁਹਾਡਾ ਪੱਖ ਵੀ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।